ਪਾਲੇ ਬਸ ਕਰ, ਕਹੀ ਲੈ ਕੇ ਇੱਧਰ ਆ ਮੇਰੇ ਨਾਲ ਆ, ਉੱਥੇ ਬੈ, ਕਹੀ ਨੂੰ ਮਾਰ ਹੱਥ।
ਕੀ ਹੋ ਗਿਆ ਬਾਈ ਜੀ?
ਪਵਨ ਆ ਜਾ, ਜਲਦੀ ਆ ਜਾ।
ਹਾਂਜੀ ਹਾਂਜੀ, ਆ ਗਈ ਬਸ। ਅੱਜ ਬਈ ਪਤਾ ਤੁਹਾਨੂੰ ਕੀ ਅੱਜ?
ਅੱਜ ਪਤਾ ਕੀ ਆ? ਅੱਜ ਮਜ਼ਦੂਰ ਡੇ ਆ, ਲੇਬਰ ਡੇ ਆ,
ਨਹੀਂ ਬਾਈ ਜੀ। ਠੀਕ ਹੈ,
ਹਾਂਜੀ
ਮਤਲਬ ਕਿ ਕਿਸਾਨ ਮਜ਼ਦੂਰ ਦੀ ਏਕਤਾ ਵਾਲਾ ਦਿਨ ਅੱਜ।
ਠੀਕ ਹੈ,
ਹਾਂਜੀ ਤੇ
ਐਸੇ ਖੁਸ਼ੀ 'ਚ ਦੋਸਤੋ ਆਪਾਂ ਕਿਸਾ- ਮਜ਼ਦੂਰ ਲੇ- ਮਤਲਬ ਕਿ ਡੇ ਤੇ, ਲੇਬਰ ਡੇ ਤੇ ਆਪਾਂ ਕੇਕ ਲੈ ਕੇ ਆਏ ਆ ਤੇ ਕੇਕ ਦੇ ਨਾਲ ਬਾਈ ਨੂੰ ਹੋਰ ਵੀ ਗਿਫਟ ਕਰਾਂਗੇ, ਕਿਉਂਕਿ ਸਾਡੇ ਮਤਲਬ ਕਿ ਪਰਿਵਾਰ ਦਾ ਹਿੱਸਾ ਹੈ ਬਾਈ ਪਾਲਾ।
ਹਾਂਜੀ
ਤੇ ਮੈਂ ਸਾਰੇ ਅਹ, ਕਿਸਾਨਾਂ ਨੂੰ, ਸਾਰੇ ਦੋਸਤਾਂ ਨੂੰ ਜਿਹੜੇ ਮੇਰੇ ਨਾਲ ਜੁੜੇ ਆ, ਸਾਰਿਆਂ ਨੂੰ ਕਹਿਣਾ ਚਾਹਣਾ, ਜੇ ਆਪਾਂ ਇਹਨਾਂ ਦਾ ਸਨਮਾਨ ਨਹੀਂ ਕਰਦੇ ਤਾਂ ਆਪਣਾ ਸਨਮਾਨ ਵੀ ਨਹੀਂ ਹੋਣਾ।
ਸਹੀ ਗੱਲ ਹੈ।
ਤੇ ਕਿਸਾਨ ਬਿਨਾਂ ਮਜ਼ਦੂਰ ਨਹੀਂ ਕਿਸੇ ਕੰਮ ਦਾ ਤੇ ਮਜ਼ਦੂਰ ਬਿਨਾਂ ਕਿਸਾਨ ਨਹੀਂ ਕੰਮ ਦਾ। ਹਾਂ, ਲਓ ਵੀ ਦੋਸਤੋ, ਜੈਸ਼ ਹੁਣ ਸਾਡਾ ਅਹ, ਲਾਊਗਾ ਕੈਂਡਲ ਤੇ ਪਾਲਾ ਬਾਈ ਕੇਕ ਕੱਟੂਗਾ ਤੇ ਫਿਰ ਆਪਾਂ ਪਾਲੇ ਦੇ ਜਿਹੜੇ ਗਿਫਟ ਲੈ ਕੇ ਆਏ ਆ ਸਪੈਸ਼ਲ, ਉਹ ਵੀ ਤੁਹਾਨੂੰ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੋ। ਤੇ ਮੈਂ ਸਾਰਿਆਂ ਨੂੰ ਚਾਹਣਾ
ਹਾਂਜੀ
ਮੈਂ ਕੇਕ ਕੱਟਣਾ
ਵੀ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ
ਹਾਂਜੀ,
ਨਹੀਂ
ਵੀ ਇੱਕ ਹੀ ਨਾਲ ਰਹਿਣਾ ਚਾਹੀਦਾ, ਵੀ ਏਕਾ ਦਾ ਬਹੁਤ ਜ਼ਰੂਰੀ ਹੈ। ਸਹੀ ਗੱਲ ਹੈ ਨਾ ਪਾਲੇ?
ਸਹੀ ਗੱਲ ਹੈ ਬਾਈ ਜੀ। ਏਕਤਾ ਹੋਊਗੀ ਤੇ ਸਾਰਾ
ਤੁਹਾਡਾ ਤੁਹਾਡਾ ਜ਼ਿਮੀਂਦਾਰ ਨਾਲ ਬਿਨਾਂ ਨਹੀਂ ਸਰਦਾ ਤੇ ਸਾਡਾ ਤੁਹਾਡੇ ਬਿਨਾਂ ਨਹੀਂ ਸਰਦਾ।
ਨਹੀਂ ਸਰਦਾ। ਸਹੀ ਗੱਲ ਹੈ ਬਾਈ, ਸਹੀ ਹੈ।
ਸਹੀ ਗੱਲ ਆ। ਤੇ ਇਹਦਾ ਏਕਾ ਬਣਾ ਕੇ ਜਿੰਨਾ ਚਿਰ ਤੁਹਾਡੀ ਜ਼ਿੰਦਗੀ ਜਾਂ ਸਾਡੀ
ਲਾ ਲਾ, ਸਿੱਧਾ ਹੀ ਆ।
ਹਾਂ, ਮਤਲਬ ਇਹ
ਜ਼ਿੰਦਗੀ, ਆਪਾਂ ਨੂੰ ਆਪਸ ਦੇ ਵਿੱਚ ਹੀ ਪਿਆਰ ਨਾਲ ਰਹਿਣਾ ਪੈਣਾ, ਨਹੀਂ ਤਾਂ ਤੁਸੀਂ ਵੀ ਖਤਮ ਹੋ ਤਾਂ ਅਸੀਂ ਵੀ ਖਤਮ।
ਠੀਕ,
ਹਾਂ, ਏਕਤਾ ਬਈ ਸਭ ਤੋਂ ਵੱਡੀ ਚੀਜ਼ ਆ।
ਸਭ ਤੋਂ ਵੱਡੀ ਚੀਜ਼ ਹੈ। ਚੱਲ ਪਾਲੇ ਲਾ। ਜੈਸੇ ਨੂੰ ਕੈਂਡਲਾਂ ਦਾ ਬਹੁਤ ਚਾਅ ਕੈਂਡਲ ਲਾਉਣ ਦਾ।
ਚੱਲ
ਯਾਰ ਹਾਂ, ਲਾਓ ਲਾਓ ਲਾਓ।
ਲੱਗੀ ਲੱਗੀ ਲੱਗੀ।
ਬਸ
ਹਾਂ, ਕੱਟ ਜਿੱਥੇ ਮਰਜ਼ੀ ਲਾ ਦੇ, ਤੈਨੂੰ ਤੇਰੇ ਨਾਲੋਂ ਵੱਧ ਸਾਨੂੰ ਪਤਾ ਹੀ ਨਹੀਂ ਕਿ ਤੂੰ ਸਾਰਾ ਦਿਨ ਕਹੀ ਚਲਾਉਣਾ।
ਇੱਧਰ ਆ ਜਾ।
ਹਾਂ, ਇੱਕ ਇੱਧਰ, ਇੱਕ ਇੱਥੇ ਲਾ।
ਲਓ ਜੀ, ਕਲੈਪਿੰਗ ਕਰੋ ਜੈਸ਼। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਚਲੋ ਲੈ ਬਾਈ ਪਾਲੇ ਨੂੰ ਖਵਾਓ।
ਹਲੋ,
ਹਾਂ।
ਲੈ ਵੀ ਪਾਲੇ, ਕਲੈਪਿੰਗ ਮਾਰ ਦੋ ਜੈਸ਼, ਕਲੈਪਿੰਗ ਮਾਰ ਦੋ, ਕਲੈਪਿੰਗ ਕਰ ਦੋ।
ਕਲੈਪਿੰਗ ਕਰੋ ਜੈਸ਼। ਜੈਸ਼ ਵੀ ਕੇਕ ਖਾਣ ਲੱਗ ਗਿਆ।
ਹਾਂ, ਚੱਲ ਪਾ ਦੇ ਪਵਨ ਪਲੇਟਾਂ 'ਚ ਸਾਰੇ, ਆ ਪਾਲੇ ਨੂੰ ਪਾ ਦੇ।
ਹਾਂਜੀ
ਤੇ ਦੋਸਤੋ, ਚੱਲਦੀ ਵੀਡੀਓ ਦੇ ਵਿੱਚ ਹੀ ਤੁਹਾਨੂੰ ਹੁਣ ਮਤਲਬ ਕਿ ਅ, ਦਿਖਾ ਦਿੰਨੇ ਆ, ਛੋਟੀਆਂ ਛੋਟੀਆਂ ਕੋਸ਼ਿਸ਼ਾਂ ਕਰਦੇ ਰਹਿੰਦੇ ਆ ਤੇ ਉਮੀਦ ਹੈ ਵੀ ਪਾਲੇ ਨੂੰ ਪਸੰਦ ਆਊਗਾ।
ਹਾਂਜੀ
ਪਾਲੇ, ਤੇਰੇ ਬੂਟ ਲੈ ਲਿਆ ਕੇ ਆਏ ਆ, ਵਿਖਾ ਦੇ ਦੋਸਤਾਂ ਨੂੰ।
ਹਮ ਚਮਚ।
ਤੇ
ਹਾਂਜੀ।
ਆਹ ਪਾਲੇ ਦੀ ਪੈਂਟ ਸ਼ਰਟ ਲੈ ਕੇ ਆਏ ਦੋਸਤੋ। ਕਿਵੇਂ ਪਾਲੇ, ਵਧੀਆ?
ਵਧੀਆ ਬਾਈ ਜੀ ਮੈਂ।
ਆਹ ਤੇਰੀ ਪੈਂਟ ਸ਼ਰਟ ਤੇ ਆਹ ਤੇਰੀ ਬਹੂ ਦਾ ਸਮਾਨ ਲੈ ਕੇ ਆਏ ਆ।
ਜਿਹੜੀ ਸੁਮਨ ਭੈਣ ਹੈ ਜੀ, ਉਹ ਆਉਂਦੀ ਨਹੀਂ ਕੈਮਰੇ ਦੇ ਵਿੱਚ,
ਆਹ ਤੇਰੀ
ਠੀਕ ਹੈ,
ਤੇ ਫਿਰ ਆਪਾਂ ਉਹਨੂੰ ਥੋੜੀ ਨਾਰਾਜ਼ ਕਰਨਾ ਸੀਗਾ ਨਾ।
ਹਾਂ ਹਾਂ।
ਤੇ
ਤੇ ਬਾਕੀ ਦੋਸਤੋ, ਇਹ ਕੋਸ਼ਿਸ਼ ਸਾਡੀ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਿਓ।
ਹਾਂਜੀ
ਜੇ ਮਜ਼ਦੂਰ ਨਾਲ ਆਪਣਾ ਇੱਕ ਹੈ ਤਾਂ ਆਪਾਂ ਜ਼ਿਮੀਂਦਾਰ ਸਾਰੀ ਜ਼ਿੰਦਗੀ ਨਹੀਂ ਮਤਲਬ ਕਿ ਫੇਲ ਹੋ ਸਕਦਾ, ਤੇ ਜੇ ਮਜ਼ਦੂਰ ਦਾ ਜ਼ਿਮੀਂਦਾਰ ਦੇ ਨਾਲ ਇੱਕ ਹੈ ਤੇ ਮਜ਼ਦੂਰ ਵੀ ਨਹੀਂ ਸਾਰੀ ਜ਼ਿੰਦਗੀ ਫੇਲ ਹੋ ਸਕਦਾ।
ਹਾਂਜੀ,
ਤੇ ਬਸ ਏਕਾ ਬਣਾ ਕੇ ਰੱਖਣਾ ਪੈਣਾ।
ਬਿਲਕੁਲ ਜੀ।
ਪਰ ਕੁਛ ਕੁ ਲੋਕ ਮ- ਪ- ਪਵਨ ਏਕਾ ਤੋੜਨ ਦੀ ਪੂਰੀਆਂ ਕੋਸ਼ਿਸ਼ਾਂ ਕਰਦੇ ਆ ਵੀ ਮਜ਼ਦੂਰ ਤੇ ਕਿਸਾਨ ਦਾ ਏਕਾ ਟੁੱਟੇ, ਪਰ ਐਵੇਂ ਹੋਣ ਨਹੀਂ ਦੇਣਾ।
ਹਾਂਜੀ, ਬਿਲਕੁਲ ਜੀ।
ਮਤਲਬ ਕਿ ਇੱਕ ਪਿਆਰ ਦੀ ਸਾਂਝ ਦੋਸਤੋ ਆਪਾਂ ਨੂੰ,
ਉਹ ਤਾਂ ਦੋਨਾਂ ਧਿਰਾਂ ਨੂੰ ਹੀ ਸਮਝਣਾ ਪੈਣਾ ਵੀ।
ਹਾਂ, ਆਪਾਂ ਨੂੰ ਪਿਆਰ ਦੀ ਸਾਂਝ ਪੂਰੀ ਬਰਕਰਾਰ ਰੱਖਣੀ ਪੈਣੀ। ਪਹਿਲੇ ਇੱਥੇ ਰੱਖ ਦੇ ਆ, ਪਾਲੇ ਨੂੰ ਪਾ ਕੇ ਦੇ।
ਜੈਸ਼ ਸਾਡੇ ਨੂੰ ਬਹੁਤ ਸ਼ੌਂਕ ਹੁੰਦਾ ਜੀ ਕੇਕ ਕੱਟਣ ਦਾ, ਤੇ ਜੈਸ਼ ਨੂੰ ਫਿਰ ਮ- ਬੱਚਿਆਂ ਨੂੰ ਹਜੇ ਇੰਨਾ ਨਹੀਂ ਪਤਾ ਹਨਾ ਮਜ਼ਦੂਰ ਡੇ ਦਾ, ਤੇ ਜੈਸ਼ ਨੂੰ ਕਿਹਾ ਵੀ ਪਾਲੇ ਦਾ ਹੈਪੀ ਬਰਥਡੇ ਆ, ਤੇ ਜੈਸ਼ ਵੀ ਬਹੁਤ ਖੁਸ਼ ਹੋਇਆ।
ਹਾਂ ਨਾ ਨਾ ਹਾਂ ਬਸ ਬਸ ਕਰ ਪੁੱਤ। ਹਾਂ ਲੈ ਮੈਨੂੰ ਪਾ ਦੇ ਪਾਉਣ, ਸੁਮਨ ਨੂੰ ਪਾ ਦੇ।
ਉਹ ਨਹੀਂ ਲੈ ਕੇ ਆਂਦੇ ਨਾ, ਕੋਲੀਆਂ ਲੱਭੀਆਂ ਨਹੀਂ ਸੀ ਮੈਨੂੰ।
ਅੱਛਾ ਲੱਭੀ ਨਹੀਂ,
ਹਾਂ ਹਾਂ
ਇੱਧਰ ਪਈਆਂ ਜੀ, ਉਹਨਾਂ ਚੱਕ ਲਿਆ ਜੀ।
ਹੈਪੀ ਬਰਥਡੇ ਡਾਕਟਰ।
ਕਿੱਥੇ ਪਈਆਂ?
ਉਰਲੇ ਅੰਦਰ ਪਈਆਂ ਸੀ ਤਾਂ।
ਮਾਮਾ,
ਚੱਲ ਕੋਈ ਨਹੀਂ, ਤੁਸੀਂ ਐਵੇਂ
ਆ ਆ ਪਾਲੇ ਦਾ ਸੁਮਨ ਦਾ ਪਾ ਦੇ ਪਵਨ, ਆ ਬਾਕੀ ਲੈ ਚੱਲ ਘਰੇ।
ਮਮਾ ਖਾਓ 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 ਖਾ ਪਾਲੇ ਖਾ, ਪਹਿਲੇ ਖਾਏ, ਖਾ ਖਾ ਖਾ, ਨਹੀਂ ਖਾ, ਇਹ ਲੈ।
ਆ ਇੱਥੋਂ ਪਾ ਦੇ, ਸੁਮਨ ਦੇ ਵਿੱਚ ਹੀ ਪਾ ਦੇ, ਖਾ ਲੈਣਗੇ।
<laughs> ਹਾਂ, ਪਾਲੇ ਦੀ ਇੱਕ ਹੀ
ਲਓ।
ਇਹ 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 ਦੋਸਤੋ ਸਾਡੀ ਕੋਸ਼ਿਸ਼
ਹੈ।
ਮੈਂ ਹੋਰ ਪਾ ਦਾਂ।
ਤੁਹਾਨੂੰ ਦੋਸਤੋ
ਬਾਹਰ ਵਾਧੂ।
ਮੈਂ
ਜੈਸ਼ ਉਧਰ ਉਧਰ ਕਹੋ ਹੈਪੀ ਲੇਬਰ ਡੇ, ਉਧਰ ਕੇ ਇਧਰ ਕੈਮਰੇ 'ਚ ਹੈਪੀ ਲੇਬਰ ਡੇ।
ਹੈਪੀ ਡੇ ਬੇਟੇ, ਹੈਪੀ ਡੇ ਬੇਟੇ।
ਦੋਸਤੋ ਇਹ ਸਾਡੀ ਨਿੱਕੀ ਜਿਹੀ ਕੋਸ਼ਿਸ਼ ਤੁਹਾਨੂੰ ਕਿਵੇਂ ਦੀ ਲੱਗੀ?
ਇਹ ਫੜੇ ਫੜੇ।
ਅਸਾਂ ਦੋਸਤੋ ਐਸੇ ਤਰ੍ਹਾਂ ਹੀ ਮਤਲਬ ਕਿ ਰਹਿੰਦੇ ਆ।
<laughs>
ਸਾਡੇ ਨਾਲ ਮਤਲਬ ਕਿ ਬਹੁਤ ਟਾਈਮ ਹੋ ਗਿਆ ਜਦੋਂ ਦੀ ਮੈਂ ਵਾਹੀ ਕਰਦਾ, ਕਦੇ ਵੀ ਕਿਸੇ ਮਜ਼ਦੂਰ ਨੂੰ ਅਸੀਂ ਨਿਰਾਸ਼ ਨਹੀਂ ਕੀਤਾ।
ਹਾਂਜੀ
ਤੇ ਬਾਕੀ ਅਮੀਰ ਸਾਡੇ ਨਾਲ ਵੱਧ ਪਿਆਰ ਤੁਸੀਂ ਵੀ ਕਰਦੇ ਹੋ ਮਜ਼ਦੂਰਾਂ ਨੂੰ, ਸਾਨੂੰ ਸਾਰਾ ਪਤਾ। ਤੇ ਬਾਕੀ ਸਾਡੀ ਕੋਸ਼ਿਸ਼ ਕਿਵੇਂ ਲੱਗੀ ਜਰੂਰ ਕਮੈਂਟ ਕਰਕੇ ਦੱਸਿਓ।
ਹਾਂਜੀ।